ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਜਿਵੇਂ ਆਪਾਂ ਪਿਛਲੇ ਵੀਲੌਗ ਦੇ ਵਿੱਚ ਗੱਲ ਕੀਤੀ ਸੀ ਕਿ ਚੋਣਾਂ ਦੇ ਨਤੀਜੇ ਆ ਗਏ ਨੇ ਤੇ ਪੰਜਾਬ ਦੀਆਂ ਚਾਰੋਂ ਜਿਹੜੀਆਂ ਚਾਰੋਂ ਜ਼ਿਮਨੀ ਚੋਣਾਂ ਆ, ਉਹਨਾਂ ਦੇ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ 3 ਸੀਟਾਂ ਜਿੱਤੀਆਂ ਤੇ ਇੱਕ ਸੀਟ ਜਿਹੜੀ ਆ ਕਾਂਗਰਸ ਦੇ ਹਿੱਸੇ ਆਈ ਆ। ਜਿਵੇਂ ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਡੈਫੀਨੇਟਲੀ ਜਿਹੜਾ ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ ਤੇ ਆਪਾਂ ਜਿਵੇਂ ਪਿਛਲੇ ਵੀਲੌਗ ਦੇ ਵਿੱਚ ਗੱਲ ਕੀਤੀ ਸੀ ਕਿ ਚਾਰੋਂ ਦੇ ਚਾਰ ਜਿਹੜੇ ਜ਼ਿਮਨੀ ਨਤੀਜੇ ਆ ਉਹ ਸਾਹਮਣੇ ਨੇ ਤੇ ਆਮ ਆਦਮੀ ਪਾਰਟੀ ਨੇ 3 ਤੇ ਕਾਂਗਰਸ ਨੇ ਇੱਕ ਸੀਟ ਤੇ ਜਿੱਤ ਹਾਸਲ ਕੀਤੀ ਆ। ਕਿਹਦੀ ਜਿੱਤ ਕਿੱਦਾਂ ਹੋਈ ਆ, ਕਿਹਦੀ ਵੋਟ ਦੇ ਨਾਲ ਹੋਈ ਆ, ਇਹਦੇ ਤੇ ਆਪਾਂ ਐਨਾਲਿਸਿਸ ਕਰਦੇ ਆ, ਵਿਸ਼ਲੇਸ਼ਣ ਇਹਦੇ ਤੇ ਕਰਦੇ ਆ ਕਿ ਕਿਹਨੂੰ ਕਿੰਨੀਆਂ ਵੋਟਾਂ। ਹਾਲਾਂਕਿ ਨੰਬਰ ਵਗੈਰਾ ਮੈਂ ਪਿਛਲੀ ਗੱਲਬਾਤ ਦੇ ਵਿੱਚ ਜਿਹੜਾ ਪੂਰੇ ਸਾਂਝੇ ਕਰ ਚੁੱਕਾ ਕਿ ਕਿਹੜੀ ਸੀਟ ਤੋਂ ਕਿਹਨੂੰ ਕਿੰਨੀਆਂ ਵੋਟਾਂ ਹਾਸਲ ਹੋਈਆਂ, ਪਰ ਮੈਂ ਇਹਦੇ ਵਿੱਚ ਆਪਾਂ ਜ਼ਿਕਰ ਕਰਦੇ ਹਾਂ ਕਿ ਜਿਹੜਾ ਕਿਹੜੇ ਕਿਹੜੇ ਕੈਂਡੀਡੇਟ ਆ, ਕਿਉਂਕਿ ਪੰਜਾਬ ਦਾ ਜਿਹੜਾ ਸਾਰਾ ਇਸ ਵੇਲੇ ਚੋਣ ਸਿਨੈਰੀਓ ਹੈ ਨਾ, ਜਿਹੜਾ ਪੰਜਾਬ ਦਾ ਪੋਲੀਟੀਕਲ, ਜਿਹੜਾ ਪੰਜਾਬ ਦਾ ਲੈਂਡਸਕੇਪ ਆ, ਉਹ ਬੜਾ ਹੀ ਇੰਟਰਸਟਿੰਗ ਆ ਇਸ ਵੇਲੇ। ਇਹਦੇ ਵਿੱਚ ਪੰਜਾਬ ਦੇ ਜਿਹੜਾ ਸਾਰਾ ਪੋਲੀਟੀਕਲ ਸਿਨੈਰੀਓ ਆ, ਇਹਦੀ ਸਭ ਤੋਂ ਵੱਡੀ ਤੇ ਇਹਦੀ ਡੋਮੀਨੇਟਿੰਗ ਜਿਹੜੀ ਆ ਤਾਕਤ ਆ ਸ਼੍ਰੋਮਣੀ ਅਕਾਲੀ ਦਲ ਜਾਂ ਪੰਥਕ ਜਿਹੜਾ ਵੋਟ ਬੈਂਕ ਆ ਜਾਂ ਪੰਥਕ ਜਿਹੜੇ ਲੋਕ ਵੋਟ ਜਿਸ ਤਰੀਕੇ ਨਾਲ ਪਹਿਲਾਂ ਕਰਦੇ ਹੁੰਦੇ ਸੀ, ਉਹ ਸਾਨੂੰ ਇੱਕ ਸਾਰਾ ਫੈਕਟਰ ਜਿਹੜਾ ਮਿਸਿੰਗ ਨਜ਼ਰ ਆ ਰਿਹਾ ਇਹਦੇ ਵਿੱਚ। ਸੋ ਉਹਦੇ ਤੇ ਵੀ ਆਪਾਂ ਗੱਲ ਕਰਨੀ ਆ। ਨਾਲ ਦੀ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਨੇ ਇਹ ਗੱਲ ਕਹੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਤਨਖਾਹੀਆ ਕਰਾਰ ਦੇਣ ਵਾਲੇ ਫੈਸਲੇ ਦੇ ਉੱਤੇ ਉਹਨਾਂ ਨੇ ਜਿਹੜਾ ਇੱਕ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ ਤੇ ਜਿਹੜਾ ਇੱਕ ਦੋ ਹੋਰ ਖਬਰਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤੇ ਬੇਨਤੀ ਹੈ ਕਿ ਜ਼ਰੂਰ ਕਰ ਲਿਓ ਤੇ ਤੁਹਾਡੀ ਕੋਈ ਵੀ ਪ੍ਰਤੀਕਿਰਿਆ ਹੋਈ ਜਾਂ ਕੋਈ ਵੀ ਸਵਾਲ ਹੋਇਆ ਤੁਸੀਂ ਜਿਹੜਾ ਕਮੈਂਟ ਦੇ ਜ਼ਰੀਏ ਜ਼ਰੂਰ ਕਰ ਸਕਦੇ ਹੋ। ਜੇਕਰ ਆਪਾਂ ਆਈਏ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ, ਇਹਨਾਂ ਦੇ ਵੱਲੋਂ ਜਿਹੜਾ ਇੱਕ ਬਿਆਨ ਸਾਹਮਣੇ ਆਇਆ, ਜਿਹਦੇ ਬਾਬਤ ਜਿਹੜੀ ਆ ਹੁਣੇ ਮੈਂ ਪੰਜਾਬੀ ਟ੍ਰਿਬਿਊਨ ਤੇ ਪੜ੍ਹ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰੇ ਫੈਸਲਾ ਬਹੁਤ ਜਲਦ ਲਿਆ ਜਾਵੇਗਾ। ਇਹ ਐਲਾਨ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਉਹਨਾਂ ਨੇ ਕੀਤਾ, ਜਦੋਂ ਉਹ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਨ ਉਪਰੰਤ ਜਿਹੜਾ ਉੱਥੇ ਸੀਗੇ। ਉਸ ਟਾਈਮ ਸਿੰਘ ਸਾਹਿਬ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਮਸਲਾ ਬਹੁਤ ਵੱਡਾ ਹੈ, ਸੰਸਾਰ ਭਰ ਦੇ ਸਿੱਖਾਂ ਦੀ ਇਸ ਪਾਸੇ ਨਜ਼ਰ ਹੈ, ਇਸ ਲਈ ਬਹੁਤ ਜਲਦੀ ਹੀ ਸਮੂਹ ਜਥੇਦਾਰ ਸਹਿਬਾਨ ਦੀ ਬੈਠਕ ਬੁਲਾਈ ਜਾ ਰਹੀ ਹੈ ਤੇ ਮਸਲਾ ਵਿਚਾਰਿਆ ਜਾਵੇਗਾ। ਸੁਖਬੀਰ ਬਾਦਲ ਨੂੰ ਧਾਰਮਿਕ ਜਾਂ ਰਾਜਨੀਤਿਕ ਸਜ਼ਾ ਦੇਣ ਬਾਰੇ ਪੁੱਛਣ ਤੇ ਜਥੇਦਾਰ ਨੇ ਟਾਲਾ ਵੱਟਦੇ ਹੋਏ ਕਿਹਾ ਕਿ ਸਭ ਸਮੇਂ ਅਨੁਸਾਰ ਵੇਖਿਆ ਜਾਵੇਗਾ। ਸਿੰਘ ਸਾਹਿਬ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਪੰਜਾਬ ਅਕਾਲੀ ਦਲ ਤੋਂ ਬਿਨਾਂ ਵਿਕਾਸ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਹੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕੀਤੀ ਹੈ। ਇਸ ਲਈ ਕੌਮ ਦੀ 100 ਸਾਲ ਪੁਰਾਣੀ ਤੇ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਬਹੁਤ ਹੀ ਜ਼ਰੂਰੀ ਹੈ। ਸੋ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ ਅੱਜ ਬਿਆਨ ਦਿੱਤਾ ਹੈ, ਇਹਦੇ ਵਿੱਚ ਇੱਕ ਤਾਂ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਵੀ ਜਿਹੜੀ ਉਹਨਾਂ ਨੂੰ ਸਜ਼ਾ ਆ ਉਹ ਪੋਲੀਟੀਕਲ ਹੋਣੀ ਆ ਜਾਂ ਧਾਰਮਿਕ ਹੋਣੀ ਆ, ਇਹਦਾ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਸਮੇਂ ਅਨੁਸਾਰ ਜਿਹੜਾ ਉਹ ਦੇਖਾਂਗੇ। ਸੋ ਇਹ 'ਚ ਇੱਕ ਵਾਰੀ ਉਹਨਾਂ ਨੇ ਫਿਰ ਇਹ ਗੱਲ ਕਹੀ ਆ ਕਿ ਜਿਹੜੀ ਆ ਸਮੂਹ ਜਥੇਦਾਰ ਸਾਹਿਬਾਨ ਦੀ ਬੈਠਕ ਬੁਲਾਈ ਜਾ ਰਹੀ ਹੈ ਤੇ ਮਸਲਾ ਵਿਚਾਰਿਆ ਜਾਵੇਗਾ ਬਹੁਤ ਜਲਦੀ। ਉਹਨਾਂ ਨੇ ਕਿਹਾ, ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਜਲਦੀ ਹੀ ਜਿਹੜੀ ਅਸੀਂ ਇਹਦੇ ਤੇ ਫੈਸਲਾ ਲਵਾਂਗੇ ਤੇ ਹੁਣ ਵੀ ਇਹ ਗੱਲ ਕਹੀ ਜਾ ਰਹੀ ਕਿ ਬਹੁਤ ਜਲਦੀ ਹੀ ਇਹਦੇ ਤੇ ਤਕਰੀਬਨ, ਮੈਂ ਅੱਗੇ ਵੀ ਕਈ ਵਾਰ ਗੱਲ ਕੀਤੀ ਹੈ ਕਿ ਤਕਰੀਬਨ ਹਰ ਪਾਸਿਓਂ ਕੰਸੈਂਸਸ ਇਹਦੇ ਤੇ ਨਜ਼ਰ ਆ ਰਿਹਾ ਕਿ ਇਹ ਲਟਕ ਗਿਆ ਮਸਲਾ ਜਿਹੜਾ, ਐਡੀ ਦੂਰ ਤੱਕ ਸਥਿਤੀ ਜਾਣੀ ਨਹੀਂ ਸੀ ਚਾਹੀਦੀ, ਵੀ ਪਹਿਲਾਂ ਹੀ ਜਿਹੜਾ ਇਹਦੇ ਤੇ ਫੈਸਲਾ ਉਹ ਆ ਜਾਣਾ ਚਾਹੀਦਾ ਸੀ, ਵੀ ਜਿਹੜਾ ਵੀ ਫੈਸਲਾ ਆਉਣਾ ਉਹ ਪਹਿਲਾਂ ਹੀ ਆ ਜਾਂਦਾ ਤਾਂ ਇਹ that would have been a lot better. So now let's see ਕਿ ਇਹਦੇ ਤੇ ਕੀ ਫੈਸਲਾ ਆਉਂਦਾ, ਪਰ ਇਹ ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਸਾਰੀ ਜਿਹੜੀ ਆ ਉਹ ਅਕਾਲੀ ਦਲ ਦੀ ਸਿਆਸਤ ਪੰਥਕ ਪੋਲਿਟਿਕਸ ਦੇ ਵਿੱਚ ਜਿਹੜਾ ਕੀ ਇਸ ਤਰੀਕੇ ਨਾਲ ਗਾਂਹ ਦੇ ਜਿਹੜੇ ਆ ਜਿੰਨੇ ਵੀ ਸਾਡੇ ਨੈਰੇਟਿਵ ਗਾਹਾਂ ਬਣਨੇ ਆ, ਜਿੰਨਾ ਵੀ ਜਿਹੜਾ ਪੋਲੀਟੀਕਲ ਸਿਨੈਰੀਓ ਆ ਪੰਥਕ ਹਲਕਿਆਂ ਦੇ ਵਿੱਚ ਉਹ ਕਿੱਦਾਂ ਤਿਆਰ ਹੋਣਾ, ਕਿੱਦਾਂ ਉਹ ਬਣਨਾ, ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ ਇਹ ਇਸ ਗੱਲ ਤੇ ਖੜੀਆਂ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਫੈਸਲਾ ਕੀ ਕਰਦੇ ਆ। ਸੋ ਬਾਕੀ ਜੇਕਰ ਆਪਾਂ ਅੱਜ ਦਾ ਜਿਹੜਾ ਚੋਣ ਨਤੀਜੇ ਆ ਉਹਨਾਂ ਤੇ ਆਈਏ, ਅੱਛਾ ਇੱਕ ਤਾਂ ਪਿਛਲੀ ਵਾਰ ਮੈਂ ਇਹਦਾ ਜ਼ਿਕਰ ਨਹੀਂ ਸੀ ਕੀਤਾ ਜੀ, ਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਪ੍ਰਿਯੰਕਾ ਗਾਂਧੀ ਹੁਣੀ ਆ ਉਹਨਾਂ ਨੇ ਬੜੀ ਤਕੜੀ ਜਿਹੜੀ ਆ ਵਾਇਨਾਡ ਤੋਂ ਜਿੱਤ ਜਿਹੜੀ ਆ ਹਾਸਲ ਕੀਤੀ ਆ। 4 ਲੱਖ ਤੋਂ ਜ਼ਿਆਦਾ ਵੋਟਾਂ ਦੇ ਫਰਕ ਦੇ ਨਾਲ ਉਹ ਉੱਥੋਂ ਜਿੱਤ ਗਏ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਰਾਹੁਲ ਗਾਂਧੀ ਸਾਹਿਬ ਨੇ 2019 ਦੇ ਵਿੱਚ ਦੋ ਜਗ੍ਹਾਵਾਂ ਤੋਂ ਚੋਣ ਲੜੀ ਸੀਗੀ ਤੇ ਵਾਇਨਾਡ ਵਾਲੀ ਸੀਟ ਹੀ ਉਹ ਜਿੱਤੇ ਸੀਗੇ ਤੇ ਆਪਣੀ ਜਿਹੜੀ ਉਹਨਾਂ ਦੀ ਪੁਰਾਣੀ ਸੀਟ ਅਮੇਠੀ ਵਾਲੀ ਉਹ ਹਾਰ ਗਏ ਸੀਗੇ। ਇਸ ਵਾਰ ਉਹਨਾਂ ਨੇ ਵਾਇਨਾਡ ਤੋਂ ਵੀ ਚੋਣ ਲੜੀ ਤੇ ਕਿਉਂਕਿ ਸ਼੍ਰੀਮਤੀ ਜਿਹੜੇ ਸੋਨੀਆ ਗਾਂਧੀ ਜੀ ਆ ਉਹ ਰਾਏਬਰੇਲੀ ਤੋਂ ਉਹਨਾਂ ਨੇ ਚੋਣ ਨਹੀਂ ਸੀ ਲੜੀ, ਇਸ ਕਰਕੇ ਰਾਹੁਲ ਗਾਂਧੀ ਨੇ ਰਾਏਬਰੇਲੀ ਤੋਂ ਵੀ ਚੋਣ ਲੜੀ ਤੇ ਉਹ ਦੋਨਾਂ ਜਗ੍ਹਾਵਾਂ ਤੋਂ ਜਿੱਤ ਗਏ ਸੀ। ਇਸ ਵਾਰ ਤਾਂ ਚਲੋ ਅਮੇਠੀ ਤੋਂ ਵੀ ਉਹਨਾਂ ਦੀ ਜਿਹੜਾ ਕਾਂਗਰਸ ਉਮੀਦਵਾਰ ਹੀ ਜਿੱਤ ਗਏ ਸੀਗੇ, ਜਿਹੜੀ ਆ ਸਮ੍ਰਿਤੀ ਇਰਾਨੀ ਨੂੰ ਹਰਾ ਦਿੱਤਾ ਉਹਨਾਂ ਨੇ। ਸੋ ਜਿਹੜਾ ਰਾਹੁਲ ਗਾਂਧੀ ਸਾਹਿਬ ਨੇ ਫਿਰ ਵਾਇਨਾਡ ਦੀ ਸੀਟ ਛੱਡਤੀ ਸੀ ਤਾਂ ਪ੍ਰਿਯੰਕਾ ਗਾਂਧੀ ਉਹਨਾਂ ਨੇ ਉਸ ਸੀਟ ਤੋਂ ਜਿਹੜੀ ਚੋਣ ਲੜੀ ਤੇ ਇਹ ਵੀ ਹੁਣ ਜਿੱਤ ਗਏ ਨੇ। ਸੋ ਹੁਣ ਦੋਨੇ ਭੈਣ ਭਰਾ ਜਿਹੜੇ ਆ ਉਹ ਲੋਕ ਸਭਾ ਦੇ ਵਿੱਚ ਹੋਣਗੇ। ਪਹਿਲਾਂ ਇਹ ਗੱਲ ਆ ਰਹੀ ਸੀ ਕਿ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਸਾਰਾ ਪਰਿਵਾਰ ਹੋਵੇਗਾ, ਇਸ ਕਰਕੇ ਵੀ ਪਰਿਵਾਰਵਾਦ ਦੇ ਨਾਲ ਨਾ ਇਹਨੂੰ ਜੋੜਿਆ ਜਾਵੇ, ਬਟ ਸਟਿਲ ਉਹਨਾਂ ਨੇ ਜਿਹੜਾ ਫਿਰ ਉਦੋਂ ਇਹ ਗੱਲ ਕਹੀ ਜਾਂਦੀ ਸੀ ਕਿ ਤਾਂ ਹੀ ਸ਼ਾਇਦ ਜਿਹੜੀ ਆ ਰਾਏਬਰੇਲੀ ਜਾਂ ਅਮੇਠੀ ਤੋਂ ਪ੍ਰਿਯੰਕਾ ਗਾਂਧੀ ਨਹੀਂ ਖੜੇ ਹੋ ਰਹੇ, ਪਰ ਜੋ ਵੀ ਇਹਨਾਂ ਦੀ ਸਟ੍ਰੈਟਜੀ ਸੀਗੀ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਉਹ ਕਾਫੀ ਕਾਮਯਾਬ ਰਹੇ ਨੇ, ਪਰ ਅਸੈਂਬਲੀ ਚੋਣਾਂ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੋ ਗਿਆ ਕਾਂਗਰਸ ਦਾ। ਹਰਿਆਣੇ ਚੋਣਾਂ ਦੇ ਵਿੱਚ ਵੀ ਆਪਾਂ ਵੇਖਿਆ ਐਂਡ ਫਿਰ ਹੁਣ ਮਹਾਰਾਸ਼ਟਰ ਦੇ ਵਿੱਚ ਤਾਂ ਕਹਿ ਲਓ ਕਿ ਪ੍ਰੋਪਰ ਜਿਹੜਾ ਮਾਂਜਾ ਹੀ ਫੇਰਤਾ ਬੀਜੇਪੀ ਨੇ ਤੇ ਬਾਕੀ ਉਹਨਾਂ ਦੇ ਨਾਲ ਦੇ ਦਲਾਂ ਨੇ। ਸੋ ਝਾਰਖੰਡ ਦੇ ਵਿੱਚ ਜ਼ਰੂਰ ਇਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਜਿਹੜਾ ਬਚਾਉਣ ਦੇ ਵਿੱਚ ਕਾਮਯਾਬ ਰਹੇ ਨੇ। ਝਾਰਖੰਡ ਦੇ ਵਿੱਚ ਇਹਨਾਂ ਦੀ ਸਰਕਾਰ ਇੰਡੀਆ ਅਲਾਇੰਸ ਦੀ ਬਣ ਗਈ ਆ ਤੇ ਉੱਥੇ ਵੀ ਆਬਵੀਅਸਲੀ JMM ਜਿਹੜਾ ਉਹ ਵੱਡਾ ਪਲੇਅਰ ਆ ਉੱਥੇ, ਜਿਹੜੇ ਸੋਰੇਨ ਸਾਹਿਬ ਆ ਮੁੱਖ ਮੰਤਰੀ ਹੋਣਗੇ, ਸੋ ਉਹ ਉਹਨਾਂ ਦੀ ਕਹਿ ਲਓ ਕਿ ਅਗਵਾਈ ਦੇ ਵਿੱਚ ਹੀ ਉੱਥੇ ਚੋਣ ਇੰਡੀਆ ਅਲਾਇੰਸ ਨੇ ਲੜੀ ਆ ਤੇ ਚਲੋ ਚੰਗੇ ਰਹੇ ਨੇ ਉੱਥੇ ਤਾਂ ਇਹਨਾਂ ਦੀ ਸਰਕਾਰ ਬਣ ਗਈ ਹੈ, NDA ਨੂੰ ਪਛਾੜ ਦਿੱਤਾ ਉੱਥੇ ਉਹਨਾਂ ਨੇ ਚੰਗਾ ਜਿਹੜਾ ਵੋਟਾਂ ਹਾਸਲ ਕੀਤੀਆਂ। ਪਰ ਮਹਾਰਾਸ਼ਟਰ ਦੇ ਵਿੱਚ ਜਿਹੜਾ ਬਹੁਤ ਬੁਰੇ ਤਰੀਕੇ ਨਾਲ ਹਾਰੇ ਨੇ। ਮੈਂ ਪਿਛਲੀ ਗੱਲਬਾਤ ਦੇ ਵਿੱਚ ਪੂਰਾ ਜਿਹੜਾ ਉਹਦੇ ਤੇ ਆਪਾਂ ਐਨਾਲਿਸਿਸ ਕਰ ਚੁੱਕੇ ਹਾਂ। ਸੋ ਇਸ ਕਰਕੇ ਆਪਾਂ ਪੰਜਾਬ ਵੱਲ ਨੂੰ ਵਧਦੇ ਹਾਂ। ਪੰਜਾਬ ਦੇ ਵਿੱਚ ਜੀ ਜੇਕਰ ਆਪਾਂ ਆਈਏ, ਜਿਹੜੀਆਂ ਪੰਜਾਬ ਦੀਆਂ ਚਾਰ ਸੀਟਾਂ ਆ, ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜਾ ਚਾਰ ਜ਼ਿਮਨੀ ਹਲਕੇ ਸੀਗੇ, barnala, ਡੇਰਾ ਬਾਬਾ ਨਾਨਕ, chabbewal ਤੇ gidderbaha. ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਬਰਨਾਲੇ ਦੀ, ਬਰਨਾਲੇ ਦੇ ਵਿੱਚ ਕੁਲਦੀਪ ਸਿੰਘ ਢਿੱਲੋਂ, ਕਾਲਾ ਢਿੱਲੋਂ ਜਿਹੜੇ ਜਿੱਤੇ ਨੇ, ਜਿਨ੍ਹਾਂ ਨੇ ਕਿ 28,254 ਵੋਟਾਂ ਹਾਸਲ ਕੀਤੀਆਂ। 2157 ਵੋਟਾਂ ਦੇ ਫਰਕ ਦੇ ਨਾਲ ਇਹ ਜਿੱਤੇ ਨੇ। ਦੂਸਰੇ ਨੰਬਰ ਤੇ ਰਹੇ ਨੇ ਹਰਿੰਦਰ ਸਿੰਘ ਧਾਲੀਵਾਲ। ਹੁਣ ਇੱਥੇ ਸਭ ਤੋਂ ਵੱਡਾ ਫੈਕਟਰ ਜਿਹੜਾ ਪਲੇ ਆਊਟ ਹੁੰਦਾ ਸਾਨੂੰ ਨਜ਼ਰ ਆਇਆ, ਉਹ ਗੁਰਦੀਪ ਸਿੰਘ ਬਾਠ ਦਾ ਆ। ਗੁਰਦੀਪ ਸਿੰਘ ਬਾਠ ਜਿਹੜੇ ਨੇ, ਇਹਨਾਂ ਨੇ ਜੀ ਵੋਟਾਂ ਲਈਆਂ ਨੇ 16,899, ਜਦ ਕਿ ਜਿਹੜਾ ਜਿੱਤ ਤੇ ਹਾਰ ਦਾ ਫਰਕ ਆ ਕਾਲਾ ਢਿੱਲੋਂ ਦਾ ਤੇ ਹਰਿੰਦਰ ਸਿੰਘ ਧਾਲੀਵਾਲ ਦਾ, ਉਹ ਮਹਿਜ਼ ਹੈਗਾ 2157 ਵੋਟਾਂ ਦਾ। ਸੋ 16,000 ਦੇ ਵਿੱਚੋਂ ਜੇ 3000 ਵੋਟਾਂ ਇਹ ਜਿਹੜਾ ਹਰਿੰਦਰ ਸਿੰਘ ਧਾਲੀਵਾਲ ਨੂੰ ਮਿਲ ਜਾਂਦੀਆਂ ਜਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਮਿਲ ਜਾਂਦੀਆਂ, ਤੇ ਡੈਫੀਨਿਟਲੀ ਚਾਰ ਦੀਆਂ ਚਾਰੋਂ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤ ਜਾਣੀਆਂ ਸੀ। ਤੇ ਖੈਰ ਚਲੋ, ਜ਼ਿਮਨੀ ਚੋਣਾਂ ਦੇ ਵਿੱਚ ਹੁੰਦਾ ਵੀ ਇਦਾਂ ਜੀ, ਆਮ ਤੌਰ ਤੇ ਸੱਤਾਧਾਰੀ ਧਿਰ ਜਿਹੜੀ ਆ ਉਹ ਚੋਣ ਜਿੱਤ ਹੀ ਜਾਂਦੀ ਹੁੰਦੀ ਆ, ਜੋ ਸਾਡੇ ਮੁਲਕ ਦਾ ਜਿਹੜਾ ਹਜੇ ਤੱਕ ਦਾ ਇਤਿਹਾਸ ਰਿਹਾ। ਸੋ ਇਹਦੇ ਵਿੱਚ ਜਿਹੜੀ ਬਰਨਾਲੇ ਦੀ ਇਹ ਬੜੀ ਇੰਟਰਸਟਿੰਗ ਇਸ ਕਰਕੇ ਹੋ ਗਈ ਸੀਗੀ ਕਿ ਕੇਵਲ ਸਿੰਘ ਢਿੱਲੋਂ ਵੀ ਬੜਾ ਦਾਅਵਾ ਠੋਕ ਰਹੇ ਸੀਗੇ। ਢਿੱਲੋਂ ਸਾਹਿਬ ਜਿਹੜਾ ਬੀਜੇਪੀ ਦੇ ਉਮੀਦਵਾਰ ਸੀਗੇ, ਉਹ ਇੱਕ ਵਾਰ ਦੂਜੇ ਨੰਬਰ ਤੇ ਆ ਵੀ ਗਏ ਸੀ ਸਵੇਰੇ ਜਦੋਂ ਗਿਣਤੀ ਚੱਲ ਰਹੀ ਸੀਗੀ, ਪਰ ਜਿਹੜਾ ਨਹੀਂ ਫਿਰ ਬਾਅਦ ਵਿੱਚ ਜਿਹੜਾ ਕਾਲਾ ਢਿੱਲੋਂ ਹੁਣੀ ਇਹ ਚੋਣ ਜਿੱਤ ਗਏ ਨੇ। ਤੇ ਡੈਫੀਨਿਟਲੀ ਇਹਦੇ ਵਿੱਚ ਇੱਕ ਵੱਡਾ ਫੈਕਟਰ ਰਹੇ ਨੇ ਗੁਰਦੀਪ ਸਿੰਘ ਬਾਠ। ਗੁਰਦੀਪ ਸਿੰਘ ਬਾਠ ਇਸ ਗੱਲ ਤੋਂ ਨਾਰਾਜ਼ ਸੀਗੇ ਕਿ ਪਾਰਟੀ ਦੇ ਲਈ ਮਿਹਨਤ ਮੈਂ ਕਰਦਾ ਰਿਹਾ ਤੇ ਜਿਹੜਾ ਵੀ ਇਹਨਾਂ ਨੇ ਟਿਕਟ ਜਿਹੜੀ ਆ ਗੁਰਮੀਤ ਜਿਹੜੇ ਮੀਤ ਹੇਰ ਨੇ, ਉਹਨਾਂ ਨੇ ਆਪਣੇ ਰਿਸ਼ਤੇਦਾਰ ਨੂੰ ਜਿਹੜੀ ਆ ਦਬਾਤੀ। ਮਾਸੀ ਦਾ ਮੁੰਡਾ ਕਰਕੇ ਬਹੁਤ ਮਸ਼ਹੂਰ ਹੋਏ ਹਰਿੰਦਰ ਸਿੰਘ ਧਾਲੀਵਾਲ ਕਿ ਮੀਤ ਹੇਰ ਦੀ ਮਾਸੀ ਦਾ ਮੁੰਡਾ ਇਹ, ਤੇ ਵੀ ਇਹ ਪਤਾ ਨਹੀਂ ਹੈਗੇ ਜਾਂ ਨਹੀਂ, ਉਹ ਤਾਂ ਮੈਨੂੰ ਲੱਗਦਾ ਵੈਸੇ ਰਿਸ਼ਤੇਦਾਰੀ ਹੈ ਇਹਨਾਂ ਦੀ, ਐਗਜ਼ੈਕਟ ਸੇਮ ਰਿਸ਼ਤੇਦਾਰੀ ਹੈ ਜਾਂ ਨਹੀਂ ਇਹਦੇ ਬਾਬਤ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਇਹ ਜ਼ਰੂਰ ਹੈ ਕਿ ਦੇਖੋ ਤੁਸੀਂ ਗੁਰਦੀਪ ਸਿੰਘ ਬਾਠ ਨੇ 16,899 ਵੋਟਾਂ ਹਾਸਲ ਕੀਤੀਆਂ ਤੇ ਡੈਫੀਨਿਟਲੀ ਜੇਕਰ ਇਹ ਆਮ ਆਦਮੀ ਪਾਰਟੀ ਦੇ ਅਫੀਸ਼ੀਅਲ ਕੈਂਡੀਡੇਟ ਹੁੰਦੇ ਤੇ ਡੈਫੀਨਿਟਲੀ ਇਹਨਾਂ ਦਾ ਜਿਹੜਾ ਇੱਕ ਚੰਗਾ ਇਹਨਾਂ ਨੇ ਵੋਟਾਂ ਲੈ ਜਾਣੀਆਂ ਸੀਗੀਆਂ ਤੇ ਧਾਲੀਵਾਲ ਸਾਹਿਬ ਦੇ ਨਾਲ ਜਾਂ ਫਿਰ ਜਿਹੜਾ ਇਹ ਖੜੇ ਹੋ ਜਾਂਦੇ। ਹੁਣ ਜਿਹੜਾ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਭਗਵੰਤ ਸਿੰਘ ਮਾਨ ਨੇ ਪਿੱਛੋਂ ਜਿਹੜਾ ਥਾਪੜਾ ਇਹਨਾਂ ਨੂੰ ਦਿੱਤਾ ਹੋਇਆ ਸੀਗਾ, ਕਿਉਂਕਿ ਮੀਤ ਹੇਰ ਦੇ ਨਾਲ ਕੋਈ ਜ਼ਿਆਦਾ ਨਹੀਂ ਬਣਦੀ ਮਾਨ ਸਾਹਿਬ ਦੀ ਵੀ। ਇਹ ਵੀ ਵੈਸੇ ਕਮਾਲ ਦੀ ਗੱਲ ਆ ਕਿ ਜਿੰਨੇ ਵੀ ਇਹਨਾਂ ਦੇ ਪੁਰਾਣੇ ਸਾਥੀ ਨੇ ਉਹਨਾਂ ਦੀ ਮੁੱਖ ਮੰਤਰੀ ਸਾਹਿਬ ਦੇ ਨਾਲ ਘੱਟ ਹੀ ਬਣਦੀ ਆ। ਸਾਡੇ ਜਿਹੜੇ ਵਜ਼ੀਰ ਆਲਾ ਸਾਹਿਬ ਆ, ਜਲਦੀ ਮੈਨੂੰ ਲੱਗਦਾ ਨਾਰਾਜ਼ ਉਹ ਜਿਹੜੇ ਆ ਹੋ ਜਾਂਦੇ ਆ। ਸੋ ਖੈਰ ਇਹ ਜਿਹੜਾ ਹੁਣ ਇਹਦੇ ਤੇ ਆਮ ਆਦਮੀ ਪਾਰਟੀ ਵਾਲੇ ਵੇਖਣਗੇ ਉਹਨਾਂ ਨੇ ਕੀ ਕਰਨਾ। ਵੈਸੇ ਉਹਨਾਂ ਨੇ ਬਾਠ ਸਾਹਿਬ ਨੂੰ ਪਾਰਟੀ ਤੋਂ ਤਾਂ ਕੱਢਿਆ ਹੀ ਹੋਇਆ। ਸੋ ਬਰਨਾਲੇ ਦੀ ਸੀਟ ਆਬਵੀਅਸਲੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਬੜੀ ਜਿਹੜੀ ਤਗੜੀ ਇਹਨਾਂ ਦੀ ਰਾਜਧਾਨੀ ਇਹ ਸਾਰਾ ਸੰਗਰੂਰ ਮੰਨਿਆ ਜਾਂਦਾ। barnala ਪਹਿਲਾਂ ਤੋਂ ਜਿੱਤਦੇ ਆਉਂਦੇ ਨੇ। ਮੀਤ ਹੇਰ ਨੇ ਜਿਹੜੀ ਆ ਦੋ ਵਾਰ ਉਹਨਾਂ ਨੇ ਇਹ ਚੋਣ ਇੱਥੋਂ ਜਿੱਤੀ ਆ ਤੇ ਫਿਰ ਉਹ ਸੰਗਰੂਰ ਤੋਂ ਜਿਹੜਾ ਐਮਪੀ ਵੀ ਚੁਣੇ ਗਏ ਇਸੇ ਇਲਾਕੇ ਦੇ ਵਿੱਚੋਂ, ਤੇ ਇਹਨਾਂ ਦਾ ਤਕੜਾ ਇਹ ਗੜ੍ਹ ਸੀਗਾ ਜਿਹੜਾ ਕਿ partap singh bajwa ਨੇ ਕਿਹਾ ਵੀ ਆ ਕਿ ਅਸੀਂ ਇਹਨਾਂ ਦਾ ਇਹ ਗੜ੍ਹ ਤੋੜਤਾ।
ਤੇ ਇਹ ਵੀ ਇੰਟਰਸਟਿੰਗ ਗੱਲ ਆ ਕਿ ਇਹ ਇੱਕੋ ਹੀ ਸੀਟ ਸੀਗੀ ਜਿਹੜੀ ਆਮ ਆਦਮੀ ਪਾਰਟੀ ਦੇ ਕੋਲ ਸੀਗੀ, ਉਹ ਕਾਂਗਰਸ ਨੇ ਜਿੱਤ ਲਈ। ਬਾਕੀ ਜਿਹੜੀਆਂ ਕਾਂਗਰਸ ਦੀਆਂ ਤਿੰਨ ਸੀਗੀਆਂ, ਉਹ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ। ਸੋ ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਫੈਕਟਰ ਸੀਗਾ, ਉਹ ਸੀਗਾ ਗੋਬਿੰਦ ਸਿੰਘ ਸੰਧੂ ਦਾ। 7900 ਵੋਟਾਂ ਉਹਨਾਂ ਨੂੰ ਜਿਹੜੀਆਂ ਹਾਸਲ ਹੋਈਆਂ ਜੀ। ਗੋਬਿੰਦ ਸਿੰਘ ਸੰਧੂ ਅਕਾਲੀ ਦਲ ਮਾਨ ਦੇ ਵੱਲੋਂ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ ਇਹ, ਇਹਨਾਂ ਨੂੰ ਜਿਹੜੇ ਆਪਣੇ ਬਿਕਰਮ ਸਿੰਘ ਮਜੀਠੀਆ ਨੇ ਵੀ ਇਹਨਾਂ ਨੂੰ ਆਪਣਾ ਸਮਰਥਨ ਦਿੱਤਾ ਤੇ ਬਾਕੀ ਇਹ ਅੰਮ੍ਰਿਤਸਰ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਕਾਫੀ ਇਹਨਾਂ ਦੇ ਲੋਕਾਂ ਨੇ ਇਹਨਾਂ ਦਾ ਸਮਰਥਨ ਕੀਤਾ ਵੀ। ਤੇ ਇਹ ਵੀ ਦੱਸਦੇ ਆ ਕਿ ਜਿਹੜੇ ਪੰਥਕ ਹਲਕਿਆਂ ਦੇ ਵਿੱਚ ਇਹ ਸੀਗਾ ਕਿ ਖਾਸ ਕਰਕੇ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਚੋਣਾਂ ਨਹੀਂ ਲੜ ਰਿਹਾ, ਵੀ ਜਿਹੜੀ ਪੰਥਕ ਵੋਟ ਆ ਉਹ ਇਹਨਾਂ ਨੂੰ ਭੁਗਤ ਜਵੇ, ਪਰ ਉਹ ਕਿਤੇ ਨਾ ਕਿਤੇ ਸਾਨੂੰ ਹੁੰਦੀ ਹੋਈ ਜਿਹੜੀ ਆ ਨਜ਼ਰ ਨਹੀਂ ਆਈ। ਸੋ ਇਹ ਇੱਕ ਨਜ਼ਰ ਚੀਜ਼ ਇਹ ਆ ਰਹੀ ਆ ਕਿ ਵੀ ਹਜੇ ਪੰਥਕ ਹਲਕਿਆਂ ਦੇ ਵਿੱਚ ਕਿਸੇ ਨੂੰ ਵੀ ਪ੍ਰਵਾਨਿਆ ਨਹੀਂ ਜਾ ਰਿਹਾ। ਇਹਦੀ ਇੱਕ ਹੋਰ ਉਦਾਹਰਨ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਜਿਹੜੇ ਸੀਗੇ ਆਪਣੇ ਲਵਪ੍ਰੀਤ ਸਿੰਘ ਤੂਫਾਨ, ਇਹ ਤੁਹਾਨੂੰ ਯਾਦ ਹੋਣਾ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਜਦੋਂ ਅਜਨਾਲੇ ਵਾਲਾ ਸਾਰਾ ਜਿਹੜਾ ਸੀਨ ਹੋਇਆ ਸੀਗਾ, ਉਹ ਇਹਨਾਂ ਦੇ ਕਰਕੇ ਹੀ ਹੋਇਆ ਸੀਗਾ। ਲਵਪ੍ਰੀਤ ਸਿੰਘ ਤੂਫਾਨ ਹੋਣਾ ਦੇ ਚੱਲਦਿਆਂ ਵੀ ਇਹਨਾਂ ਨੂੰ ਬੰਦ ਕੀਤਾ ਗਿਆ ਸੀਗਾ ਥਾਣੇ ਦੇ ਵਿੱਚ। ਉਸ ਤੋਂ ਬਾਅਦ ਸਾਰਾ ਜਿਹੜਾ ਉਹਨਾਂ ਤੇ ਜਿਹੜਾ ਰੇਡ ਵਗੈਰਾ ਹੁੰਦੀ ਆ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਬੰਦ ਨੇ। ਹੁਣ ਇਹਨਾਂ ਨੂੰ ਮਹਿਜ਼ ਇੱਥੋਂ 2358 ਵੋਟਾਂ ਹਾਸਲ ਹੋਈਆਂ। ਇਹ ਡੇਰਾ ਬਾਬਾ ਨਾਨਕ ਤੋਂ ਖੜੇ ਸੀਗੇ, ਇਹ ਵੀ ਅਕਾਲੀ ਦਲ ਅੰਮ੍ਰਿਤਸਰ ਦੇ ਹੀ ਕੈਂਡੀਡੇਟ ਸੀਗੇ। ਸੋ ਇੱਥੇ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਹਨਾਂ ਨੂੰ ਕੋਈ ਖਾਸ ਜਿਹੜਾ ਪੰਥਕ ਹਲਕਿਆਂ ਦੇ ਵੱਲੋਂ ਕਹਿ ਲਓ ਕਿ ਇਹਨਾਂ ਨੂੰ ਨਹੀਂ ਜਿਹੜਾ ਮੈਂਡੇਟ ਇਹਨਾਂ ਨੂੰ ਦਿੱਤਾ ਗਿਆ। ਮੈਂਡੇਟ ਛੱਡੋ, ਉਹਨਾਂ ਨੇ ਪੰਥਕ ਹਲਕਿਆਂ ਦੇ ਵਿੱਚ ਤਾਂ ਕਹਿ ਲਓ ਕਿ ਕੋਈ ਵੋਟ ਵੀ ਜ਼ਿਆਦਾ ਇੱਧਰਲੇ ਪਾਸੇ ਨਹੀਂ ਭੁਗਤੀ ਲੱਗਦੀ। 2358 ਮਹਿਜ਼ ਵੋਟਾਂ ਇਹਨਾਂ ਨੇ ਹਾਸਲ ਕੀਤੀਆਂ। ਗੁਰਦੀਪ ਸਿੰਘ ਰੰਧਾਵਾ ਨੇ ਇੱਥੋਂ 5000, ਸੌਰੀ, 59,104 ਵੋਟਾਂ ਹਾਸਲ ਕੀਤੀਆਂ ਜੀ। Jatinder Kaur Randhawa, wife of Sardar Sukhjinder Singh Randhawa, deputy CM, jail minister ਤੇ ਇਸ ਸਮੇਂ ਲੋਕ ਸਭਾ ਦੇ ਐਮਪੀ ਕਾਂਗਰਸ ਦੇ ਬੰਨੀਓ, ਵੱਡੇ ਲੀਡਰ ਨੇ ਕਾਂਗਰਸ ਦੇ, ਮੁੱਖ ਮੰਤਰੀ ਤੱਕ ਦਾ ਜਿਹੜਾ ਦਾਅਵਾ ਠੋਕਦੇ ਨੇ। ਸੋ ਉਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਨੇ 53,405 ਵੋਟਾਂ ਹਾਸਲ ਕੀਤੀਆਂ ਤੇ ਇਹ ਜਿੱਤ ਜਿਹੜੀ ਆ 5699 ਵੋਟਾਂ ਦੇ ਨਾਲ ਗੁਰਦੀਪ ਸਿੰਘ ਰੰਧਾਵਾ ਨੂੰ ਮਿਲੀ ਆ। ਤੇ ਇੱਥੇ ਵੀ ਹਾਰਨ ਵਾਲਿਆਂ ਦੇ ਵਿੱਚ ਜਿਹੜਾ ਰਵੀਕਰਨ ਸਿੰਘ ਕਾਹਲੋਂ, ਜਿਹਨੂੰ ਕਿ ਮਹਿਜ਼ 6503 ਵੋਟਾਂ ਪਈਆਂ, ਇਹ ਵੱਡਾ ਨਾਮ ਸੀਗੇ, ਪਹਿਲਾਂ ਲੱਗਦਾ ਸੀਗਾ ਕਿ ਚੰਗੀ ਟੱਕਰ ਦੇ ਜਾਣਗੇ, ਪਰ ਇੱਥੇ ਦੱਸਦੇ ਆ ਕਿ ਵੀ ਜਿਹੜਾ ਇੱਕ ਫੈਕਟਰ ਸੁੱਚਾ ਸਿੰਘ ਲੰਗਾਹ ਵਾਲਾ ਕੰਮ ਕੀਤਾ, ਕਿਉਂਕਿ ਬੜਾ ਖੁੱਲ੍ਹ ਕੇ ਉਹਨਾਂ ਨੇ ਕਿਹਾ। ਤੇ ਅੱਜ ਵੀ ਜਿਹੜਾ ਗੁਰਦੀਪ ਸਿੰਘ ਰੰਧਾਵਾ ਨੇ, ਜਿਹੜੇ ਮੁੱਛ ਤੇ ਨਿੰਬੂ ਬਹੁਤ ਖੜਾਉਂਦੇ ਨੇ, ਇਹਨਾਂ ਨੇ ਅੱਜ ਵੀ ਕਿਹਾ ਕਿ ਵੀ ਧੰਨਵਾਦ ਹੈ ਜੀ ਉਹਨਾਂ ਦਾ, ਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਅਕਾਲੀ ਦਲ ਦੀ ਵੋਟ ਨੇ ਕਿੰਨਾ ਕੰਮ ਕੀਤਾ, ਇਹਨਾਂ ਨੇ ਕਿਹਾ ਕਿ ਜਿੰਨਾ ਕੁ ਵੀ ਕੀਤਾ ਮੈਂ ਧੰਨਵਾਦ ਕਰਦਾ, ਜਿਹਨਾਂ ਜਿਨ੍ਹਾਂ ਨੇ ਵੀ ਮੇਰਾ ਸਾਥ ਦਿੱਤਾ ਮੈਂ ਦਿਲੋਂ ਧੰਨਵਾਦ ਕਰਦਾ। ਇਹ ਪਹਿਲਾਂ ਦੀਆਂ ਖਬਰਾਂ ਚੱਲ ਰਹੀਆਂ ਸੀਗੀਆਂ ਕਿਉਂਕਿ ਲੰਗਾਹ ਸਾਹਿਬ ਨੇ ਇੱਕ ਵਾਰ ਪਬਲਿਕਲੀ ਕਹਿ ਦਿੱਤਾ ਸੀਗਾ ਕਿ ਵੀ ਸਾਡਾ ਸਪੋਰਟ ਨੂੰ ਲੈ ਕੇ ਲੰਗਾਹ ਸਾਹਿਬ ਦਾ ਚੰਗਾ ਇੱਥੇ ਦਬਦਬਾ ਸੀਗਾ।
ਚੰਗੀ ਉਹਨਾਂ ਦੀ ਜਿਹੜੀ ਜੇਕਰ ਉਹ ਇੱਥੋਂ ਚੋਣ ਲੜਦੇ ਤਾਂ। ਅਕਾਲੀ ਦਲ ਨੇ ਬੜੀ ਗਲਤੀ ਕੀ, ਇਸ ਕਰਕੇ ਮੈਂ ਆਉਂਦੇ ਆਪਾਂ ਇਹਦੇ ਤੇ ਗਲਤੀ ਕੀਤੀ ਆ। ਅੱਛਾ, ਜਿਹੜੀ ਚੋਣਾਂ ਨਾ ਲੜ ਕੇ ਡਾਕਟਰ ਇਸ਼ਾਂਕ ਕੁਮਾਰ ਜਿਹੜੇ chabbewal ਤੋਂ, ਇਹਨਾਂ ਨੂੰ ਇਹ ਤਕਰੀਬਨ ਤੈਅ ਵਾਂਗ ਹੀ ਮੰਨਿਆ ਜਾ ਰਿਹਾ ਸੀਗਾ ਜੀ। chabbewal ਸੀਟ ਦੀ ਕੋਈ ਜ਼ਿਆਦਾ ਗੱਲ ਵੀ ਨਹੀਂ ਹੋਈ ਤੇ ਡਾਕਟਰ ਇਸ਼ਾਂਕ ਕੁਮਾਰ 51,904 ਕਾਂਗਰਸ ਦੀ ਸੀਟ ਸੀਗੀ ਪਹਿਲਾਂ। ਇਹ ਡਾਕਟਰ ਜਿਹੜੇ ਰਾਜਕੁਮਾਰ, ਇਹਨਾਂ ਦੇ ਪਿਤਾ ਜੀ ਨੇ ਇਸ਼ਾਂਕ ਕੁਮਾਰ, ਜਿਹੜੇ ਹੁਣ ਐਮਐਲਏ ਬਣੇ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਪਿਤਾ ਜੀ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਉਹਨਾਂ ਨੇ ਕਾਂਗਰਸ ਤੋਂ ਐਮਪੀ ਵੀ ਸੀਗੇ, ਉਹਨਾਂ ਨੇ ਆਪਣੀ ਸੌਰੀ ਐਮਐਲਏ ਵੀ ਸੀਗੇ ਕਾਂਗਰਸ ਦੇ, ਉਹਨਾਂ ਨੇ ਆਪਣੀ ਸੀਟ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਆਮ ਆਦਮੀ ਪਾਰਟੀ ਦੇ ਵੱਲੋਂ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ ਤੇ ਇਹ ਸੀਟ ਖਾਲੀ ਹੋ ਗਈ ਤੇ ਇੱਥੇ ਉਹਨਾਂ ਦੇ ਬੇਟੇ ਨੂੰ ਜਿਹੜਾ ਐਮਐਲਏ, ਇਹਨਾਂ ਨੂੰ ਪਹਿਲਾਂ ਉਮੀਦਵਾਰ ਚੁਣਿਆ ਗਿਆ ਆਮ ਆਦਮੀ ਪਾਰਟੀ ਨੇ ਤੇ ਹੁਣ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਤਾ। ਇੱਥੋਂ ਜਿਹੜੇ ਆ ਸੋਹਣ ਸਿੰਘ ਠੰਡਲ, ਅਕਾਲੀ ਦਲ ਦੇ ਜਿਹੜੇ ਚੰਗੇ ਵੱਡੇ ਮਿਨਿਸਟਰ ਅਹੁਦੇ ਤੱਕ ਰਹੇ ਨੇ, ਇਹਨਾਂ ਨੂੰ ਵੀ ਬਹੁਤ ਘੱਟ ਵੋਟਾਂ, ਮਹਿਜ਼ 8692 ਵੋਟਾਂ ਪਈਆਂ ਜੀ। ਤੇ ਦੂਜੇ ਨੰਬਰ ਤੇ ਰਹਿਣ ਵਾਲੇ ਰਣਜੀਤ ਕੁਮਾਰ ਨੂੰ 23,214, ਇਹ ਕਾਂਗਰਸ ਦੇ ਸੀਗੇ ਤੇ ਇਹਨਾਂ ਨੂੰ ਵੀ ਜਿਹੜਾ ਬੀਐਸਪੀ ਦੇ ਵਿੱਚੋਂ ਕਾਂਗਰਸ ਲੈ ਕੇ ਆਏ ਸੀਗੇ ਕਾਂਗਰਸ ਪਾਰਟੀ ਵਾਲੇ, ਪਰ ਇਹਨਾਂ ਨੂੰ ਕੋਈ ਨਹੀਂ ਖਾਸ ਜਿਹੜਾ ਉੱਥੇ ਕਮਾਲ ਇਹ ਦਿਖਾ ਪਾਏ। ਤੇ ਇਸੇ ਤਰੀਕੇ ਨਾਲ ਸਭ ਤੋਂ ਜ਼ਿਆਦਾ ਵੈਸੇ ਚਰਚਿਤ ਸੀਟ ਜਿਹੜੀ ਰਹੀ ਆ, ਜੇਕਰ ਆਪਾਂ ਉਹਦੀ ਗੱਲ ਕਰ ਲਈਏ ਤਾਂ ਉਹ ਹੈਗੀ ਆ ਜੀ gidderbaha ਦੀ। gidderbaha ਦੇ ਵਿੱਚ ਸਭ ਤੋਂ ਜ਼ਿਆਦਾ ਚਰਚਾ ਖੱਟੀ ਮਨਪ੍ਰੀਤ ਸਿੰਘ ਬਾਦਲ ਨੇ, 12,227 ਵੋਟਾਂ ਇਹਨਾਂ ਨੂੰ ਹਾਸਲ ਹੋਈਆਂ ਮਹਿਜ਼, ਤੇ ਜਿੱਤਣ ਵਾਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ 71,644, amrita warring ਹਾਰ ਗਏ 49,675। ਤੇ ਇੱਥੇ ਹੁਣ ਪਹਿਲਾਂ ਆਪਾਂ ਜੇਕਰ ਪੰਥਕ ਜਿਹੜੀ ਗੱਲ ਕਰੀਏ, ਇਹਦੇ ਵਿੱਚ ਅਕਾਲੀ ਦਲ ਵੀ ਆ ਗਿਆ, ਇਹਦੇ ਵਿੱਚ ਪੰਥਕ ਹਲਕੇ ਵੀ ਆ ਗਏ। ਆਪਾਂ ਜੇਕਰ ਗੱਲ ਕਰਨੀ ਹੋਵੇ ਤਾਂ ਦੇਖੋ, ਸੁਖਰਾਜ ਸਿੰਘ ਨਿਆਮੀ ਵਾਲੇ ਨੇ ਮੋਰਚਿਆਂ ਦੇ ਵਿੱਚ ਵੀ ਭਾਗ ਲਿਆ, ਜੱਦੋ ਜਹਿਦ ਦੇ ਵਿੱਚ ਵੀ ਉਹ ਰਹੇ ਨੇ ਤੇ ਉਹ ਚਰਚਿਤ ਚਿਹਰਾ ਵੀ ਨੇ। ਇਹ ਵੀ ਨਹੀਂ ਹੈਗਾ ਕਿ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਕਿਸੇ ਨੂੰ ਪਤਾ ਵੀ ਨਹੀਂ, ਵੀ ਲੋਕੀ ਉਹਨਾਂ ਨੂੰ ਜਾਣਦੇ ਵੀ ਆ। In my point of view, in my opinion, ਜੇਕਰ ਤੁਸੀਂ ਦੇਖੋ ਜਦੋਂ ਉਹ ਗੱਲਬਾਤ ਕਰਦੇ ਨੇ, ਉਹਨਾਂ ਦੀ ਇੰਟਰਵਿਊ ਕਰਨ ਦਾ, ਉਹ ਹਮੇਸ਼ਾ ਕਾਫੀ ਸੂਝਵਾਨ ਤਰੀਕੇ ਨਾਲ ਗੱਲ ਕਰਦੇ ਨੇ ਤੇ ਉਹਨਾਂ ਨੂੰ ਵੋਟਾਂ ਮਹਿਜ਼ 715 ਹਾਸਲ ਹੋਈਆਂ ਇਸ ਹਲਕੇ ਦੇ ਵਿੱਚੋਂ। ਇਹ ਹਲਕੇ ਦੇ ਵਿੱਚੋਂ ਜਿਹੜੀਆਂ ਮਹਿਜ਼ ਇੰਨੀਆਂ ਕੁ ਵੋਟਾਂ ਪੈਣੀਆਂ, ਇਹ ਪੰਥਕ ਹਲਕਿਆਂ ਦੇ ਵਿੱਚ ਜਿਹੜਾ ਇੱਕ ਨੈਰੇਟਿਵ ਕਿਉਂ ਨਹੀਂ ਸੈੱਟ ਕਰ ਪਾ ਰਹੇ ਇਹ ਜਿੰਨੇ ਵੀ ਪੰਥਕ ਹਲਕੇ ਨੇ, ਇੱਕ ਵੱਡੀ ਗੱਲ ਹੈ। ਵੈਸੇ ਇਹ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦੇ ਵੱਲੋਂ ਹੀ ਖੜੇ ਸੀ। ਸੋ ਇਹ ਜਿਹੜਾ ਇਹਨਾਂ ਨੂੰ ਹੁਣ ਕੁਛ ਨਾ ਕੁਛ ਤਾਂ ਡੈਫੀਨਿਟਲੀ ਇਹਨਾਂ ਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਗੋਬਿੰਦ ਸਿੰਘ ਸੰਧੂ ਦਾ ਸਮਰਥਨ ਕੀਤਾ ਤੇ ਜਿੱਦਾਂ ਉਹ ਹਰੇਕ ਗੱਲ ਤੇ ਪਹਿਲਾਂ ਉਹ ਬਾਗੀਆਂ ਦੇ ਖਿਲਾਫ ਵੀ ਨਹੀਂ ਬੋਲਦੇ, ਲੱਗਦਾ ਤਾਂ ਇਦਾਂ ਵੀ ਉਹ ਇਕੱਠੇ ਕਰਨਾ ਚਾਹੁੰਦੇ ਨੇ, ਪਰ ਜੇਕਰ ਇਹ ਇਕੱਠੇ ਨਹੀਂ ਕਰ ਪਾਉਂਦੇ ਤਾਂ ਇਹ ਕੋਈ ਹਾਲ ਚੰਗਾ ਜਿਹੜਾ ਨਹੀਂ ਹੋਣਾ ਸ਼੍ਰੋਮਣੀ ਅਕਾਲੀ ਦਲ ਨੂੰ। ਇਹਦੇ ਲਈ ਸਾਰਿਆਂ ਨੂੰ ਇੱਕ ਇੱਕ ਕਦਮ ਪਿੱਛੇ ਹਟਾ ਕੇ ਹੀ ਤੁਹਾਨੂੰ ਕੋਈ ਆਪਣੀ ਜਿਹੜੀ ਆ ਖੇਤਰੀ ਧਿਰ ਖੜੀ ਕਰਨੀ ਪੈਣੀ ਆ। ਪੰਜਾਬ ਦੀ ਖੇਤਰੀ ਧਿਰ ਜਿਹੜੀ ਆ, ਜੇਕਰ ਉਹ ਇਕੱਠੀ ਹੋਵੇਗੀ ਤਾਂ, ਜੇਕਰ ਉਹ ਇਕੱਠੀ ਨਹੀਂ ਹੁੰਦੀ ਤਾਂ ਅਸੀਂ ਮਹਾਰਾਸ਼ਟਰ ਦੇ ਵਿੱਚ ਹਾਲ ਉਹਨਾਂ ਦਾ ਦੇਖ ਲਿਆ ਆ। ਖੇਤਰੀ ਧਿਰ ਹੁੰਦੀ ਕੀ ਆ ਜੀ? ਬੀਤੇ ਦਿਨਾਂ ਦੇ ਵਿੱਚ ਨਾ ਤਾਮਿਲਨਾਡੂ ਦੇ ਜਿਹੜੇ ਮੁੱਖ ਮੰਤਰੀ ਨੇ ਸਟਾਲਿਨ, ਉਹਨਾਂ ਨੇ, ਐਮ.ਕੇ. ਸਟਾਲਿਨ ਉਹਨਾਂ ਨੇ ਨਾ ਇੱਕ ਟਵੀਟ ਕੀਤਾ। ਉਹ ਟਵੀਟ ਉਹਨਾਂ ਨੇ ਕੀ ਕੀਤਾ ਕਿ LIC ਨੇ ਜਿਹੜੀ ਆਪਣੀ ਵੈਬਸਾਈਟ ਬਣਾਈ ਸੀ ਨਾ, ਉਹਦੇ ਵਿੱਚ ਜਿਹੜਾ ਇੰਗਲਿਸ਼ ਹਿੰਦੀ ਦੇ ਵਿੱਚ ਹੀ ਸੀ ਸਾਰਾ ਕੁਝ। ਉਹਨਾਂ ਨੇ ਕਿਹਾ ਕਿ ਦੇਖੋ, ਇਹਦੇ ਵਿੱਚ ਨਾ ਜਿਹੜੀ ਇੰਗਲਿਸ਼ ਲੈਂਗੁਏਜ ਦੇ ਲਈ ਆਪਸ਼ਨ ਆ, ਉਹ ਵੀ ਇਹਨਾਂ ਨੇ ਹਿੰਦੀ ਵਿੱਚ ਦਿੱਤੀ ਆ, ਤੇ LIC ਸਾਰੇ ਭਾਰਤੀਆਂ ਦੇ ਪੈਸੇ ਤੇ ਚੱਲਦੀ ਆ ਤੇ ਇਹਨਾਂ ਦਾ ਕੋਈ ਹੱਕ ਨਹੀਂ ਬਣਦਾ ਕਿ ਇਸ ਤਰੀਕੇ ਨਾਲ ਸਾਡੇ ਤੇ ਹਿੰਦੀ ਇਹ ਲਾਗੂ ਕਰਨ। ਨਾਲ ਹੀ LIC ਵਾਲਿਆਂ ਨੇ ਕਿਹਾ ਕਿ ਉਹ ਟੈਕਨੀਕਲ ਪ੍ਰੋਬਲਮ ਸੀ, ਸਾਡੀ ਗਲਤੀ, ਉਹਨਾਂ ਨੇ ਵਾਪਸ ਲਿਆ। ਸਖਤ ਜਿਹੜਾ ਜਵਾਬ ਸਟਾਲਿਨ ਸਾਹਿਬ ਨੇ ਦਿੱਤਾ, ਉਹਨਾਂ ਨੇ ਕਿਹਾ ਕਿ ਸਾਡੇ ਤੇ ਤੁਸੀਂ ਇਦਾਂ ਸਾਡੇ ਰਾਜ ਤੇ ਤੁਸੀਂ ਕੋਈ ਸਾਡੀ ਜਿਹੜੀ ਆ ਇਹ ਲੈਂਗੁਏਜ ਨਹੀਂ ਥੋਪ ਸਕਦੇ। ਤੇ ਇਹ ਜਿਹੜਾ ਖੇਤਰੀ ਧਿਰ ਇਦਾਂ ਕਰ ਸਕਦੀ ਜਦੋਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸਾਡੀ ਜਿਹੜੀ ਆ ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ, ਅਸੀਂ ਆਪਣੇ ਸੂਬੇ ਦੇ ਵਿੱਚ ਅਸੀਂ ਤਗੜੇ ਆ। ਨਾਲ ਦੀ ਨਾਲ ਉਹ ਲੋਕ ਸਭਾ ਦੇ ਵਿੱਚ ਵੀ ਚੰਗਾ ਜਿਹੜਾ ਤਕੜਾ ਚੰਕ ਉਹਨਾਂ ਨੇ ਇਹਨਾਂ ਨੂੰ ਇੰਡੀਆ ਅਲਾਇੰਸ ਦੇ ਵਿੱਚ ਆ ਉਹਨਾਂ ਦਾ DMK ਦਾ। ਤੇ ਇਸ ਕਰਕੇ ਖੇਤਰੀ ਧਿਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਪੰਜਾਬ ਵਰਗੇ ਖਿੱਤੇ ਨੂੰ। ਪੰਜਾਬ 'ਚ ਤਾਂ ਬੋਲਦਾ ਹੀ ਕੋਈ ਨਹੀਂ ਜੀ, ਜਦੋਂ ਤੁਸੀਂ ਲੈਂਗੁਏਜ ਦੀ ਵੀ ਗੱਲ ਆਉਂਦੀ ਆ ਜਾਂ ਉੱਦਾਂ ਵੀ ਜੇਕਰ ਆਪਾਂ ਵੇਖੀਏ ਤਾਂ। ਸੋ ਇਸ ਕਰਕੇ ਤੇ ਇਹ ਜਿਹੜਾ ਹੁਣ ਬੜੀ ਜ਼ਰੂਰੀ ਆ ਕਿ ਜਿਹੜਾ ਪੰਥਕ ਧਿਰਾਂ ਨੂੰ ਇਹਨਾਂ ਨੂੰ ਬੈਠ ਕੇ ਜਿਹੜਾ ਮੰਥਨ ਕਰਨਾ ਪੈਣਾ ਕਿ ਅਸੀਂ ਕਿੱਦਾਂ ਜਿਹੜਾ ਆਪਣਾ ਵੋਟ ਬੈਂਕ ਆ ਉਹਦੇ ਵੱਲ ਨੂੰ ਲੈ ਕੇ ਆਉਣਾ। ਪੰਜਾਬ ਦਾ ਜਿਹੜਾ ਪੋਲੀਟੀਕਲ ਸੀਨ ਆ ਨਾ, ਉਹ ਬੜੀ ਤੇਜ਼ੀ ਨਾਲ ਬਦਲ ਰਿਹਾ ਤੇ ਇਹਦੇ ਵਿੱਚ ਹਜੇ ਤਾਂ ਬੀਜੇਪੀ ਨੂੰ ਤਾਂ ਬਿਲਕੁਲ ਵੀ, ਬੀਜੇਪੀ ਚਾਹੇ ਜੋ ਮਰਜ਼ੀ ਕਹੀ ਜਾਵੇ, ਬੀਜੇਪੀ ਲਈ ਤਾਂ ਐਕਚੁਅਲੀ ਇਹ ਚੋਣਾਂ ਥੋੜ੍ਹਾ ਜਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਡਾਊਨ ਹੀ ਕੀਤਾ, ਬਾਕੀ ਸਾਰੀ ਇੰਡੀਆ ਦੇ ਵਿੱਚ ਤਾਂ ਚਲੋ ਉਹਨਾਂ ਦੀ ਆਪ ਹੀ ਆਪ ਆ, ਪਰ ਪੰਜਾਬ ਦੇ ਵਿੱਚ ਕਿਉਂਕਿ ਉਹਨਾਂ ਦੇ ਕੋਲ ਇੱਕ ਨੈਰੇਟਿਵ ਸੀਗਾ ਜੀ, ਦੇਖੋ ਸਾਨੂੰ 18% ਸਾਨੂੰ ਵੋਟ ਬੈਂਕ ਵੋਟ ਪ੍ਰਤੀਸ਼ਤ ਸਾਡੇ ਹਿੱਸੇ ਆ ਗਿਆ ਲੋਕ ਸਭਾ ਦੇ ਵਿੱਚ, ਅਸੀਂ ਬਹੁਤ ਵੋਟ ਪ੍ਰਤੀਸ਼ਤ ਵਧਾ ਲਿਆ ਆਪਣਾ। ਪਰ ਜਿਹੜਾ ਹੁਣ ਤੁਸੀਂ ਚਾਹੇ ਮਨਪ੍ਰੀਤ ਸਿੰਘ ਬਾਦਲ ਦੇਖ ਲਓ, 12,227 ਵੋਟਾਂ, ਰਵੀ ਕਰਨ ਸਿੰਘ ਕਾਹਲੋਂ ਦਾ ਵੀ ਜ਼ਿਕਰ ਕਰਨ ਜੋਗੀਆਂ ਵੋਟਾਂ ਹੈ ਨਹੀਂ, ਸੋਹਣ ਸਿੰਘ ਠੰਡਲ ਦੀਆਂ ਵੀ 8,000 ਵੋਟਾਂ ਨੇ, ਤੇ ਮਹਿਜ਼ ਕੇਵਲ ਸਿੰਘ ਢਿੱਲੋਂ ਨੇ ਥੋੜ੍ਹਾ ਰਿਸਪੈਕਟਡ ਵੋਟਾਂ ਹਾਸਲ ਕੀਤੀਆਂ, ਜਿਹੜਾ ਤੀਜੇ ਨੰਬਰ ਤੇ ਰਹੇ ਨੇ 17,958। ਅਦਰਵਾਈਜ਼ ਜਿਹੜਾ ਬਹੁਤ ਘੱਟ ਇਹਨਾਂ ਨੂੰ ਵੋਟਾਂ ਮਿਲੀਆਂ। ਸੋ ਇਹਦੇ ਵਿੱਚ ਤੇ ਇੱਕ ਜਿਹੜੀ ਇਹ ਵੀ ਗੱਲ ਹੈ, ਜੇ ਹਜੇ ਅਕਾਲੀ ਦਲ ਨਹੀਂ ਸੀਗਾ ਇਹਦੇ ਵਿੱਚ, ਜੇਕਰ ਅਕਾਲੀ ਦਲ ਹੁੰਦਾ ਤਾਂ ਫਿਰ ਤਾਂ ਇੱਦੋਂ ਵੀ ਵੋਟਾਂ ਜਿਹੜੀਆਂ ਇਹਨਾਂ ਦੀਆਂ ਹੇਠਾਂ ਚਲੇ ਜਾਣੀਆਂ ਸੀਗੀਆਂ। ਹੁਣ ਅਕਾਲੀ ਦਲ ਦੀ ਸਭ ਤੋਂ ਵੱਡੀ ਗਲਤੀ, ਲੋਕੀ ਕਹਿੰਦੇ ਸੀ ਜੀ ਜੇਕਰ ਉਹ ਚੋਣਾਂ ਲੜਦੇ ਉਹ ਹਾਰ ਜਾਂਦੇ, ਜੇਕਰ ਉਹ ਚੋਣਾਂ ਲੜਦੇ ਉਹ ਬੇਸ਼ੱਕ ਹਾਰ ਜਾਂਦੇ, ਪਰ ਇਹ ਗੱਲ ਕਾਂਗਰਸ ਵਾਲੇ ਵੀ ਕਹਿ ਰਹੇ ਨੇ, ਬਾਜਵਾ ਸਾਹਿਬ ਨੇ ਵੀ ਕਹੀ ਹੈ ਕਿ ਉਹਨਾਂ ਦੇ ਚੋਣਾਂ ਨਾ ਲੜਨ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ, ਤੇ ਇਹਦਾ ਡੈਫੀਨੇਟਲੀ ਹੋਇਆ ਹੀ ਹੋਇਆ ਜੀ। ਆਮ ਆਦਮੀ ਪਾਰਟੀ ਨਿਕਲੀ ਹੀ ਇਸ ਚੀਜ਼ ਦੇ ਵਿੱਚੋਂ, ਵੈਸੇ ਹੋਰ ਕਿਤੇ ਵੀ ਆਮ ਆਦਮੀ ਪਾਰਟੀ ਇੰਡੀਆ ਦੇ ਵਿੱਚ ਕਾਮਯਾਬ ਨਹੀਂ, ਪੰਜਾਬ ਦੇ ਵਿੱਚ ਇਸੇ ਕਰਕੇ ਹੋਈ ਕਿ ਲੋਕੀ ਜਿਹੜੇ ਅਕਾਲੀ ਦਲ ਵੱਲ ਨੂੰ ਵੇਖਦੇ ਸੀ, ਜਿੰਨਾ ਬਾਹਰ ਬੈਠਾ ਡਾਇਸਪੋਰਾ, ਉਹ ਸਾਰਿਆਂ ਨੇ ਆਪਣੀਆਂ ਜਿਹੜੀਆਂ ਡੋਰਾਂ ਸਿੱਟਤੀਆਂ ਭਗਵੰਤ ਮਾਨ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ। ਅਕਾਲੀ ਦਲ ਦਾ ਸਾਰਾ ਜਿਹੜਾ ਵੋਟ ਬੈਂਕ ਸੀਗਾ ਉਹ ਉਹਨਾਂ ਨੂੰ ਚਲੇ ਗਿਆ। ਹੁਣ ਵੀ ਤੁਸੀਂ ਦੇਖ ਲਓ, ਇਹ ਜਿਹੜਾ ਇੱਧਰੋਂ ਸੁੱਚਾ ਸਿੰਘ ਲੰਗਾਹ ਨੇ ਮਦਦ ਕੀਤੀ ਤੇ ਉਹ ਬਹੁਤ ਘੱਟ ਵੋਟਾਂ ਦੇ ਮਾਰਜਨ ਦੇ ਨਾਲ ਜਿਹੜਾ ਆਪਣੇ ਹੈਗੇ ਨੇ ਇਹ ਗੁਰਦੀਪ ਸਿੰਘ ਰੰਧਾਵਾ, ਮਹਿਜ਼ 5000 ਵੋਟਾਂ ਦੇ ਮਾਰਜਨ ਦੇ ਨਾਲ, 5699 ਵੋਟਾਂ ਦੇ ਮਾਰਜਨ ਦੇ ਨਾਲ ਉਹ ਸੀਟ ਜਿੱਤੇ ਨੇ। ਇਹਨਾਂ ਨੇ ਲੰਗਾਹ ਸਾਹਿਬ ਦੀ ਮਦਦ ਕੀਤੀ ਆ ਉੱਥੇ, ਲੰਗਾਹ ਸਾਹਿਬ ਨੇ ਬੜਾ ਖੁੱਲ੍ਹ ਕੇ।
ਜਿਹੜੇ ਡਿੰਪੀ ਢਿੱਲੋਂ ਨੇ, ਉਹ ਕਿਉਂਕਿ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਤੇ ਉਹ ਸਾਰਾ ਜਦੋਂ ਤੁਸੀਂ ਅਕਾਲੀ ਦਲ ਨੇ ਆਪਣਾ gidderbaha 'ਚ ਉਮੀਦਵਾਰ ਹੀ ਨਹੀਂ ਦਿੱਤਾ ਤੇ ਆਬਵੀਅਸਲੀ ਅਕਾਲੀ ਦਲ ਦੇ ਵੋਟਰ ਨੇ ਕਿਸੇ ਹੋਰ ਵੱਲ ਨੂੰ ਦੇਖਣ ਦੀ ਬਜਾਏ ਉਹਨੇ ਜਿਨ੍ਹਾਂ ਦੀ ਦੋ ਤਿੰਨ ਵਾਰ ਪਿਛਲੀ ਵਾਰ ਜਿਨ੍ਹਾਂ ਦੇ ਨਾਲ ਉਹ ਲੜਾਈ ਲੜਦੇ ਰਹੇ ਨੇ, ਜਦੋਜਹਿਦ ਕਰਦੇ ਰਹੇ ਨੇ, ਉਸ ਵੋਟਰ ਨੇ ਉਹਨਾਂ ਦੇ ਨਾਲ ਹੀ ਜਾਣਾ ਸੀ। ਸੋ ਉਹ ਉਧਰ ਨੂੰ ਚਲੇ ਗਿਆ। ਬਰਨਾਲੇ ਦੇ ਵਿੱਚ ਵੀ ਜਿਹੜਾ ਇਹਨਾਂ ਦਾ ਚੰਗਾ ਆਧਾਰ ਸੀਗਾ, ਉੱਥੇ ਵੀ ਕੁਛ ਇਹ ਕਰ ਸਕਦੇ ਸੀਗੇ, ਪਰ ਉੱਥੇ ਵੀ ਨਹੀਂ ਇਹਨਾਂ ਨੇ ਆਪਣਾ ਜਿਹੜਾ ਕੋਈ ਵੀ ਉਮੀਦਵਾਰ ਖੜਾ ਕੀਤਾ। ਅਦਰਵਾਈਜ਼ ਜਿੱਦਾਂ ਉੱਥੇ 5 4 5 ਕੋਨੀ ਟੱਕਰ ਬਣ ਜਾਣੀ ਸੀ ਨਾ ਉੱਥੇ, ਕਿਉਂਕਿ ਗੁਰਦੀਪ ਸਿੰਘ ਬਾਠ ਵੀ ਖੜੇ ਸੀ, ਤਾਂ ਅਕਾਲੀ ਦਲ ਦੇ ਲਈ ਸ਼ਾਇਦ ਉੱਥੇ ਵੀ ਕੁਝ ਫਾਇਦਾ ਹੋ ਸਕਦਾ ਸੀਗਾ। ਕਾਲਾ ਢਿੱਲੋਂ ਦੀ ਜਿਹੜੀ ਜਿੱਤ ਆ, ਉਹ ਬੜੀ ਟੈਕਨੀਕਲ ਜਿਹੀ ਜਿੱਤ ਹੋਈ ਆ ਉਹਨਾਂ ਦੀ ਵੀ ਵੈਸੇ, ਅਦਰਵਾਈਜ਼ ਜਿਹੜਾ ਉੱਥੇ ਵੀ ਅਕਾਲੀ ਦਲ ਕੁਛ ਨਾ ਕੁਛ ਕਮਾਲ ਜਿਹੜਾ ਕਰ ਸਕਦਾ ਸੀਗਾ। chabbewal ਦੀ ਸੀਟ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਓਡਾ ਵੱਡਾ ਕੋਈ ਆਧਾਰ ਨਹੀਂ ਸੀ, ਪਰ ਸੋਹਣ ਸਿੰਘ ਠੰਡਲ ਕੋਈ ਜਿਹੜਾ ਛੋਟੇ ਕੱਦ ਵਾਲੇ ਆਗੂ ਨਹੀਂ ਸੀ, ਉਹ ਵੀ ਵੱਡਾ ਜਿਹੜਾ ਉੱਥੇ ਡੈਂਟ ਪਾ ਸਕਦੇ ਸੀਗੇ, ਪਰ ਸਟਿਲ ਇਹਨਾਂ ਨੇ ਇਹ ਚੂਜ਼ ਕੀਤਾ ਕਿ ਅਸੀਂ ਚੋਣਾਂ ਨਹੀਂ ਲੜਨੀਆਂ। ਹੁਣ ਦੇਖਦੇ ਹਾਂ, ਮੈਂ ਸ਼ੁਰੂਆਤ ਦੇ ਵਿੱਚ ਤੁਹਾਡੇ ਨਾਲ ਜਥੇਦਾਰ ਸਾਹਿਬ ਦਾ ਸੰਦੇਸ਼ ਸਾਂਝਾ ਕੀਤਾ, let's see ਉਹ ਫੈਸਲਾ ਕੀ ਲੈਂਦੇ ਆ ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਜਿਹੜੀ ਆ ਉਹ ਰਣਨੀਤੀ ਕੀ ਰਹਿੰਦੀ ਆ। ਸੋ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ, ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।